ਵਾਹਿਗੁਰੂ ਜੀ ਕੀ ਫਤਿਹ। Gurbani ਵਿਵੇਕ ਦੇ ਇਸ 21ਵੇਂ ਐਪੀਸੋਡ ਵਿੱਚ ਆਪ ਸਭ ਦਾ ਸਵਾਗਤ ਹੈ। ਮੈਂ Bhupinder Singh Bhaikhel, ਮੇਰੇ ਨਾਲ ਸ਼ਬਦ ਦਾ ਪਾਠ ਕਰ ਰਹੇ ਹਨ Pushpinder Kaur.
ਹਉਮੈ ਛੋੜ ਗੁਮਾਨ ਮਨ ਰੇ, ਹਉਮੈ ਛੋੜ ਗੁਮਾਨ।
ਇਸ ਅੰਕ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 21ਵੇਂ ਅੰਗ ਤੇ ਸੁਸ਼ੋਭਿਤ ਸ੍ਰੀ ਰਾਗ ਦੇ ਹੀ 18ਵੇਂ, 19ਵੇਂ ਅਤੇ 20ਵੇਂ ਸ਼ਬਦਾਂ ਦੇ ਅਰਥਾਂ ਨੂੰ ਸਮਝਾਂਗੇ। ਇਹ ਬਾਣੀ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਹੀ ਉਚਾਰੀ ਹੋਈ ਹੈ। ਪਿਛਲੇ ਸ਼ਬਦਾਂ ਵਿੱਚ ਜਵਾਨੀ ਅਤੇ ਜੋਬਨ ਤੇ ਢਲ ਜਾਣ ਅਤੇ ਢਹਿ ਜਾਣ ਵੱਲ ਧਿਆਨ ਦਿਵਾ ਕੇ ਸਿਮਰਨ ਨਾਲ ਜੁੜਨ ਦਾ ਉਪਦੇਸ਼ ਦਿੱਤਾ ਗਿਆ ਹੈ। ਹੁਣ ਅੱਗੇ ਗੁਰਮੁਖ ਦੀ ਗਿਆਨ ਅਵਸਥਾ ਅਤੇ ਪ੍ਰਾਪਤੀ ਦਾ ਪ੍ਰਕਾਰ ਦੱਸਿਆ ਗਿਆ ਹੈ। ਆਓ ਪਹਿਲਾਂ ਸ਼ਬਦ ਸੁਣਦੇ ਹਾਂ।
ਸ੍ਰੀ ਰਾਗ ਮਹਿਲਾ ਪਹਿਲਾ। ਮਰਨੈ ਕੀ ਚਿੰਤਾ ਨਹੀਂ, ਜੀਵਨ ਕੀ ਨਹੀਂ ਆਸ। ਤੂੰ ਸਰਬ ਜੀਆਂ ਪ੍ਰਿਤਪਾਲਹੀ, ਲੇਖੈ ਸਾਸ ਗਿਰਾਸ। ਅੰਤਰ ਗੁਰਮੁਖ ਤੂੰ ਵਸੇ, ਜਿਉ ਭਾਵੈ ਤਿਉ ਨਿਰਜਾਸ। ਜੀਰੇ RAM ਜਪਤ ਮਨ ਮਾਨ, ਅੰਤਰ ਲਾਗੀ ਜਲ ਬੁਝੀ, ਪਾਇਆ ਗੁਰਮੁਖ ਗਿਆਨ। ਰਹਾਉ। ਅੰਤਰ ਕੀ ਗਤ ਜਾਣੀਐ, ਗੁਰ ਮਿਲੀਐ ਸੰਕ ਉਤਾਰ। ਮੋਇਆ ਜਿਤ ਘਰ ਜਾਈਐ, ਤਿਤ ਜੀਵੰਦਿਆ ਮਰ ਮਾਰ। ਅਨਹਦ ਸ਼ਬਦ ਸੁਹਾਵਣੇ, ਪਾਈਐ ਗੁਰ ਵਿਚਾਰ। ਅਨਹਦ ਬਾਣੀ ਪਾਈਐ, ਤੈ ਹਉਮੈ ਹੋਏ ਬਿਨਾਸ। ਸਤਿਗੁਰ ਸੇਵੇ ਆਪਣਾ, ਹਉ ਸਦ ਕੁਰਬਾਣੈ ਤਾਸ। ਖੜ ਦਰਗਹਿ ਪੈ ਨਾਈਐ, ਮੁਖ ਹਰ ਨਾਮ ਨਿਵਾਸ। ਜੈ ਦੇਖਾ ਤੈ ਰਵ ਰਹੇ, ਸਿਵ ਸ਼ਕਤੀ ਕਾ ਮੇਲ। ਤ੍ਰਿਹੁ ਗੁਣ ਬੰਦੀ ਦੇਹੁਰੀ, ਜੋ ਆਇਆ ਜਗ ਸੋ ਖੇਲ। ਵਿਜੋਗੀ ਦੁਖ ਵਿਛੜੇ, ਮਨਮੁਖ ਲਹੇ ਨ ਮੇਲ। ਮਨ ਬੈਰਾਗੀ ਘਰ ਵਸੈ, ਸੱਚ ਭੈ ਰਾਤਾ ਹੋਏ। ਗਿਆਨ ਮਹਾਰਸ ਭੋਗਵੈ, ਬਾਹੁੜ ਭੂਖ ਨ ਹੋਏ। ਨਾਨਕ ਇਹ ਮਨ ਮਾਰ ਮਿਲ ਪੀ ਫਿਰ ਦੁੱਖ ਨ ਹੋਏ।
ਇਸ ਸ਼ਬਦ ਦਾ ਭਾਵ ਇਹੀ ਹੈ ਕਿ ਜਦ ਗੁਰੂ ਦੁਆਰੇ ਗਿਆਨ ਪ੍ਰਾਪਤ ਹੋਇਆ ਤਦ ਹੀ ਅੰਦਰ ਲੱਗੀ ਹੋਈ ਤ੍ਰਿਸ਼ਨਾ ਵਾਲੀ ਅੱਗ ਬੁਝੀ ਅਤੇ ਸ਼ਬਦ ਦੇ ਅਖੀਰ ਵਿੱਚ ਅਗਿਆਨ ਵਸ਼ ਪਏ ਮਨਮੁਖ ਦੀ ਦਸ਼ਾ ਅਤੇ ਉਸ ਦੇ ਉੱਧਾਰ ਦਾ ਤਰੀਕਾ ਦੱਸਿਆ ਗਿਆ ਹੈ। ਹੁਣ ਸ਼ਬਦ ਦੇ ਅਰਥ ਸਮਝਦੇ ਹਾਂ।
ਸ੍ਰੀ ਰਾਗ ਮਹਿਲਾ ਪਹਿਲਾ। ਮਰਨੈ ਕੀ ਚਿੰਤਾ ਨਹੀਂ, ਜੀਵਨ ਕੀ ਨਹੀਂ ਆਸ। ਤੂੰ ਸਰਬ ਜੀਆਂ ਪ੍ਰਿਤਪਾਲਹੀ, ਲੇਖੈ ਸਾਸ ਗਿਰਾਸ। ਅੰਤਰ ਗੁਰਮੁਖ ਤੂੰ ਵਸੇ, ਜਿਉ ਭਾਵੈ ਤਿਉ ਨਿਰਜਾਸ।
ਪਦ ਅਰਥ ਹੋਇਆ ਸਾਸ ਯਾਨੀ ਸਾਹ, ਗਿਰਾਸ ਯਾਨੀ ਗਰਾਈ ਖਾਣਾ, ਨਿਰਜਾਸ ਵੇਖਦਾ ਹੈ, ਸੰਭਾਲ ਕਰਦਾ ਹੈ।
ਜੋ ਮਨੁੱਖ ਗੁਰੂ ਦੇ ਸਨਮੁਖ ਰਹਿੰਦਾ ਹੈ, ਸਿਮਰਨ ਦੀ ਬਰਕਤ ਨਾਲ ਉਸ ਨੂੰ ਮਰਨੇ ਦੀ ਚਿੰਤਾ ਨਹੀਂ, ਯਾਨੀ ਮੌਤ ਦਾ ਡਰ ਨਹੀਂ ਰਹਿੰਦਾ। ਜੀਵਨ ਕੀ ਨਹੀਂ ਆਸ, ਹੋਰ ਹੋਰ ਲੰਮੀ ਉਮਰ ਦੀਆਂ ਉਹ ਆਸਾਂ ਨਹੀਂ ਬਣਾਉਂਦਾ। ਉਸ ਨੂੰ ਇਹ ਯਕੀਨ ਹੁੰਦਾ ਹੈ ਕਿ ਹੇ ਪ੍ਰਭੂ, ਤੂੰ ਸਰਬ ਜੀਆ ਪ੍ਰਤਪਾਲਹੀ, ਅਰਥਾਤ ਤੂੰ ਸਾਰੇ ਜੀਵਾਂ ਦੀ ਪਾਲਣਾ ਕਰਦਾ ਹੈ। ਜੀਵਾਂ ਦਾ ਹਰੇਕ ਸਾਹ, ਹਰੇਕ ਗਿਰਾਹੀ ਤੇਰੇ ਹਿਸਾਬ ਵਿੱਚ, ਤੇਰੀ ਨਜ਼ਰ ਵਿੱਚ ਹੈ। ਲੇਖੈ ਸਾਸ ਗਿਰਾਸ। ਅੱਗੇ ਅੰਤਰ ਗੁਰਮੁਖ ਤੂੰ ਵਸੈ, ਹੇ ਪ੍ਰਭੂ, ਗੁਰੂ ਦੇ ਸਨਮੁਖ ਰਹਿਣ ਵਾਲੇ ਮਨੁੱਖ ਦੇ ਅੰਦਰ ਤੂੰ ਪ੍ਰਗਟ ਹੋ ਜਾਂਦਾ ਹੈ। ਉਸ ਨੂੰ ਇਹ ਯਕੀਨ ਰਹਿੰਦਾ ਹੈ ਕਿ ਜਿਉ ਭਾਵੇ ਤਿਉ ਨਿਰਜਾਸ, ਜਿਵੇਂ ਤੇਰੀ ਰਜ਼ਾ ਹੈ ਤਿਵੇਂ ਤੂੰ ਉਸ ਦੀ ਸਭ ਦੀ ਸੰਭਾਲ ਕਰਦਾ ਹੈ।
ਜੀਰੇ RAM ਜਪਤ ਮਨ ਮਾਨ, ਅੰਤਰ ਲਾਗੀ ਜਲ ਬੁਝੀ, ਪਾਇਆ ਗੁਰਮੁਖ ਗਿਆਨ। ਰਹਾਉ।
ਜੀਰੇ ਅਰਥਾਤ ਹੇ ਮੇਰੀ ਜਿੰਦੇ, ਮਾਨ ਮਨਾਓ, ਗਿਝਾਓ, ਜਲ ਜਲਨ ਸੜਨ, ਗਿਆਨ ਜਾਣ ਪਛਾਣ ਸਾਂਝ। ਸ਼ਬਦ ਦਾ ਕੇਂਦਰੀ ਭਾਵ ਰਹਾਉ ਦੀ ਇਸ ਪੰਕਤੀ ਵਿੱਚ ਹੈ ਕਿ ਗੁਰੂ ਮਹਾਰਾਜ ਮਨ ਨੂੰ ਸਮਝਾ ਰਹੇ ਹਨ, ਜੀਰੇ RAM ਜਪਤ ਮਨ ਮਾਨ, ਹੇ ਮੇਰੀ ਜਿੰਦੇ, ਐਸਾ ਉੱਦਮ ਕਰ ਕਿ ਪਰਮਾਤਮਾ ਦਾ ਨਾਮ ਸਿਮਰਦਿਆਂ ਸਿਮਰਦਿਆਂ ਮਨ ਸਿਮਰਨ ਵਿੱਚ ਗਿੱਝ ਜਾਏ। ਅੰਤਰ ਲਾਗੀ ਜਲ ਬੁਝੀ, ਉਸ ਦੀ ਅੰਦਰਲੀ ਤ੍ਰਿਸ਼ਨਾ ਦੀ ਸੜਨ ਬੁਝ ਜਾਂਦੀ ਹੈ। ਜਿਸਨੇ ਪਾਇਆ ਗੁਰਮੁਖ ਗਿਆਨ, ਗੁਰੂ ਦੀ ਸ਼ਰਨ ਪੈ ਕੇ ਸਿਮਰਨ ਦੇ ਰਾਹੀਂ ਜਿਸ ਮਨੁੱਖ ਨੇ ਪਰਮਾਤਮਾ ਨਾਲ ਡੂੰਘੀ ਸਾਂਝ ਪਾ ਲਈ।
ਅੰਤਰ ਕੀ ਗਤ ਜਾਣੀਐ, ਗੁਰ ਮਿਲੀਐ ਸੰਕ ਉਤਾਰ। ਮੋਇਆ ਜਿਤ ਘਰ ਜਾਈਐ, ਤਿਤ ਜੀਵੰਦਿਆ ਮਰ ਮਾਰ। ਅਨਹਦ ਸ਼ਬਦ ਸੁਹਾਵਣੇ, ਪਾਈਐ ਗੁਰ ਵਿਚਾਰ।
ਗਤ ਯਾਨੀ ਹਾਲਤ, ਗੁਰ ਮਿਲਿਆ ਗੁਰੂ ਨੂੰ ਮਿਲਣਾ ਚਾਹੀਦਾ ਹੈ। ਸੰਕ ਉਤਾਰ, ਸ਼ੰਕਾ ਉਤਾਰ ਕੇ ਪੂਰੀ ਸ਼ਰਧਾ ਨਾਲ। ਜਿਤ ਘਰ ਜਿਸ ਘਰ ਵਿੱਚ, ਮੋਇਆ ਮਰ ਕੇ ਆਖਰ ਨੂੰ, ਮੋਇਆ ਜਿਤ ਘਰ ਜਾਈਐ ਜਿਸ ਮੌਤ ਦੇ ਵਸ ਅੰਤ ਨੂੰ ਪੈਦਾ ਹੈ। ਮਰ ਮੌਤ, ਮੌਤ ਦਾ ਡਰ, ਮਾਰ ਮਾਰ ਲਈਦਾ ਹੈ। ਅਨਹਦ ਇਹ ਹਨ ਯਾਨੀ ਮਾਰਨਾ, ਚੋਟ ਲਾਉਣੀ। ਅਨਹਦ ਬਿਨਾਂ ਚੋਟ ਲਾਇਆਂ ਵੱਜਣ ਵਾਲਾ ਇੱਕ ਰਸ। ਸ਼ਬਦ ਸ਼ਬਦ ਦੇ ਰਾਹੀਂ, ਗੁਰ ਵਿਚਾਰ ਗੁਰੂ ਦੀ ਦੱਸੀ ਵਿਚਾਰ ਦੇ ਰਾਹੀਂ, ਗੁਰੂ ਦੀ ਸਿੱਖਿਆ ਉਤੇ ਤੁਰ ਕੇ। ਅੰਤਰ ਕੀ ਗਤ ਜਾਣੀਐ ਗੁਰ ਮਿਲਿਐ ਸੰਕ ਉਤਾਰ, ਪੂਰੀ ਸ਼ਰਧਾ ਨਾਲ ਗੁਰੂ ਦੀ ਸ਼ਰਨ ਪੈ ਜਾਣਾ ਚਾਹੀਦਾ ਹੈ। ਇਸ ਤਰ੍ਹਾਂ ਅੰਦਰ ਵਾਸਤੇ ਪਰਮਾਤਮਾ ਦੀ ਸਮਝ ਪੈ ਜਾਂਦੀ ਹੈ।
ਮੁਇਆ ਜਿਤ ਘਰ ਜਾਈਐ ਤਿਤ ਜੀਵਦਿਆਂ ਮਰ ਮਾਰ। ਜਿਸ ਮੌਤ ਦੇ ਵਸ ਆਖਰ ਪੈਣਾ ਹੁੰਦਾ ਹੈ, ਮਰਨ ਤੋਂ ਪਹਿਲਾਂ ਹੀ ਉਸ ਮੌਤ ਦਾ ਡਰ ਮਾਰ ਲੈਣਾ ਚਾਹੀਦਾ ਹੈ। ਪਰ ਇਹ ਅਨਹਦ ਸ਼ਬਦ ਸੁਹਾਵਣੇ ਕਦ ਮਿਲਦੇ ਹਨ? ਪਾਈਏ ਗੁਰ ਵਿਚਾਰ। ਅਰਥਾਤ ਇਹ ਅਵਸਥਾ ਤਦੋਂ ਹੀ ਪ੍ਰਾਪਤ ਹੁੰਦੀ ਹੈ ਜਦੋਂ ਗੁਰੂ ਦੀ ਦੱਸੀ ਸਿੱਖਿਆ ਉੱਤੇ ਤੁਰੀਏ ਅਤੇ ਪ੍ਰਭੂ ਦੀ ਸਿਫਤ ਸਲਾਹ ਵਾਲੇ ਸੋਹਣੇ ਸ਼ਬਦ ਵਿੱਚ ਇੱਕ ਰਸ ਜੁੜੇ ਰਹੀਏ।
ਅਨਹਦ ਬਾਣੀ ਪਾਈਐ ਤੈ ਹਉਮੈ ਹੋਏ ਬਿਨਾਸ। ਸਤਿਗੁਰ ਸੇਵੇ ਆਪਣਾ ਹਉ ਸਦ ਕੁਰਬਾਣੈ ਤਾਸ। ਖੜ ਦਰਗਹਿ ਪੈ ਨਾਈਐ ਮੁਖ ਹਰ ਨਾਮ ਨਿਵਾਸ।
ਅਨਹਦ ਬਾਣੀ ਅਰਥਾਤ ਇੱਕ ਰਸ ਸਿਫਤ ਸਲਾਹ ਵਾਲੀ ਅਵਸਥਾ। ਬਾਣੀ ਸਿਫਤ ਸਲਾਹ, ਤਹ ਉੱਥੇ ਉਸ ਅਵਸਥਾ ਵਿੱਚ, ਤਾਸ ਉਸ ਤੋਂ, ਖੜ ਲੈ ਜਾ ਕੇ ਅਪੜਾ ਕੇ, ਪਹਿਨਾਈਏ ਸਰੋਪੇ ਨਾਲ ਆਦਰ ਕੀਤਾ ਜਾਂਦਾ ਹੈ। ਮੁਖ ਜਿਸ ਦੇ ਮੂੰਹ ਵਿੱਚ। ਗੁਰ ਵਿਚਾਰ ਨਾਲ ਜੋ ਅਵਸਥਾ ਮਿਲਦੀ ਹੈ ਉਸੇ ਅਨਹਦ ਬਾਣੀ ਪਾਈਏ ਤੈ ਹਉਮੈ ਹੋਏ ਵਿਨਾਸ਼। ਜਦੋਂ ਇੱਕ ਰਸ ਸਿਫਤ ਸਲਾਹ ਕਰ ਸਕਣ ਵਾਲੀ ਅਵਸਥਾ ਪ੍ਰਾਪਤ ਹੋ ਜਾਏ ਤਾਂ ਉਸ ਅਵਸਥਾ ਵਿੱਚ ਮਨੁੱਖ ਦੇ ਅੰਦਰੋਂ ਹਉਮੈ ਦਾ ਨਾਸ਼ ਹੋ ਜਾਂਦਾ ਹੈ। ਮੈਂ ਵੱਡਾ ਹੋ ਜਾਵਾਂ, ਮੈਂ ਵੱਡਾ ਹਾਂ, ਇਹ ਹਾਲਤ ਮੁੱਕ ਜਾਂਦੀ ਹੈ। ਮੈਂ ਸਦਾ ਸਦਕੇ ਹਾਂ ਉਸ ਮਨੁੱਖ ਤੋਂ ਜੋ ਆਪਣੇ ਗੁਰੂ ਨੂੰ ਸੇਵਦਾ ਹੈ, ਗੁਰੂ ਦੇ ਦੱਸੇ ਹੋਏ ਰਾਹ ਤੇ ਤੁਰਦਾ ਹੈ। ਉਸ ਦੇ ਮੂੰਹ ਵਿੱਚ ਸਦਾ ਪ੍ਰਭੂ ਦਾ ਨਾਮ ਵਸਦਾ ਹੈ, ਉਸ ਨੂੰ ਪ੍ਰਭੂ ਦੀ ਹਜ਼ੂਰੀ ਵਿੱਚ ਲੈ ਜਾ ਕੇ ਆਦਰ ਮਿਲਦਾ ਹੈ।
ਜਹ ਦੇਖਾ ਤਹ ਰਵ ਰਹੇ ਸਿਵ ਸ਼ਕਤੀ ਕਾ ਮੇਲ। ਤ੍ਰਿਹੁ ਗੁਣ ਬੰਧੀ ਦੇਹੁਰੀ ਜੋ ਆਇਆ ਜਗ ਸੋ ਖੇਲ। ਵਿਜੋਗੀ ਦੁਖ ਵਿਛੜੇ ਮਨਮੁਖ ਲਹੇ ਨ ਮੇਲ।
ਦੇਖਾ ਯਾਨੀ ਦੇਖਾਂ, ਮੈਂ ਵੇਖਦਾ ਹਾਂ। ਰਵ ਰਹੇ ਰੁੱਝੇ ਪਏ ਹਨ। ਸ਼ਿਵ ਜੀਵਾਤਮਾ, ਸ਼ਕਤੀ ਮਾਇਆ, ਤ੍ਰੈਗੁਣ ਮਾਇਆ ਦੇ ਤਿੰਨਾਂ ਗੁਣਾਂ ਵਿੱਚ, ਬੰਧੀ ਬੱਝੀ ਹੋਈ ਬੰਨੀ ਹੋਈ, ਜਗ ਜਗਤ ਵਿੱਚ, ਵਿਜੋਗ ਵਿਛੋੜਾ, ਵਿਜੋਗੀ ਵਿਛੜੇ ਹੋਏ, ਮਨਮੁਖ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ, ਨਾ ਲਹੈ ਨਹੀਂ ਲੈਂਦੇ, ਨਹੀਂ ਲੈ ਸਕਦੇ। ਪਰ ਸੰਸਾਰ ਦੀ ਹਾਲਤ ਹੋਰ ਤਰ੍ਹਾਂ ਦੀ ਬਣ ਰਹੀ ਹੈ। ਜਹ ਦੇਖਾ ਤਹ ਰਵਿ ਰਹੇ ਸ਼ਿਵ ਸ਼ਕਤੀ ਕਾ ਮੇਲ। ਅਰਥਾਤ ਮੈਂ ਜਿਧਰ ਦੇਖਦਾ ਹਾਂ ਉਧਰ ਹੀ ਮਨਮੁਖ ਜੀਵ ਮਾਇਆ ਵਿੱਚ ਮਸਤ ਹੋ ਰਹੇ ਹਨ। ਹਰ ਪਾਸੇ ਮਾਇਆ ਅਤੇ ਜੀਵਾਂ ਦਾ ਗੱਠਜੋੜ ਬਣਿਆ ਪਿਆ ਹੈ। ਤ੍ਰੈ ਗੁਣ ਬੰਧੀ ਦੇਹੁਰੀ ਜੋ ਆਇਆ ਜਗ ਸੋ ਖੇਲ। ਮਨਮੁੱਖਾਂ ਦਾ ਸਰੀਰ ਮਾਇਆ ਦੇ ਤਿੰਨ ਗੁਣਾਂ ਵਿੱਚ ਹੀ ਬੱਝਾ ਹੋਇਆ ਹੈ। ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਜਿਹੜਾ ਵੀ ਜੀਵ ਜਗਤ ਵਿੱਚ ਆਇਆ ਹੈ, ਉਹ ਇਹੀ ਖੇਡ ਖੇਡਦਾ ਰਿਹਾ। ਵਿਜੋਗੀ ਦੁੱਖ ਵਿਛੜੈ ਮਨਮੁਖ ਲਹੈ ਨ ਮੇਲ। ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਬੰਦੇ ਪਰਮਾਤਮਾ ਨਾਲ ਮਿਲਾਪ ਹਾਸਲ ਨਹੀਂ ਕਰ ਸਕਦੇ, ਕਿਉਂਕਿ ਉਹ ਵਿਛੜੇ ਹੋਏ ਸਦਾ ਵਿਛੜੇ ਹੀ ਰਹਿੰਦੇ ਹਨ ਤੇ ਦੁੱਖ ਵਿੱਚ ਰਹਿੰਦੇ ਹਨ।
ਮਨ ਬੈਰਾਗੀ ਘਰ ਵਸੈ, ਸੱਚ ਭੈ ਰਾਤਾ ਹੋਏ। ਗਿਆਨ ਮਹਾਰਸ ਭੋਗਵੈ, ਬਾਹੁੜ ਭੂਖ ਨ ਹੋਏ। ਨਾਨਕ ਇਹ ਮਨ ਮਾਰ ਮਿਲ, ਭੀ ਫਿਰ ਦੁੱਖ ਨ ਹੋਏ।
ਬੈਰਾਗੀ ਮਾਇਆ ਵੱਲੋਂ ਵੈਰਾਗਵਾਨ, ਘਰ ਘਰ ਵਿੱਚ ਆਪਣੇ ਸਰੂਪ ਵਿੱਚ, ਸੱਚ ਭੈ ਸੱਚੇ ਦੇ ਨਿਰਮਲ ਭਾਵ ਵਿੱਚ, ਰਾਤਾ ਰੰਗਿਆ ਹੋਇਆ, ਭੋਗਵੈ ਮਾਣਦਾ ਹੈ, ਭੂਖ ਯਾਨੀ ਤ੍ਰਿਸ਼ਨਾ ਲਾਲਚ, ਮਾਰ ਮਾਰ ਕੇ ਵਸ ਵਿੱਚ ਕਰਕੇ। ਮਨ ਬੈਰਾਗੀ ਘਰ ਵਸੈ, ਮਾਇਆ ਵੱਲੋਂ ਵੈਰਾਗਵਾਨ ਮਨ ਭਟਕਣਾ ਤੋਂ ਬਚਿਆ ਰਹਿ ਕੇ ਆਪਣੇ ਸਰੂਪ ਵਿੱਚ ਹੀ ਟਿਕਿਆ ਰਹਿੰਦਾ ਹੈ। ਸੱਚ ਭੈ ਰਾਤਾ ਹੋਏ, ਕਿਉਂਕਿ ਉਹ ਪਰਮਾਤਮਾ ਦੇ ਅਦਬ ਵਿੱਚ ਰੰਗਿਆ ਰਹਿੰਦਾ ਹੈ। ਗਿਆਨ ਮਹਾਰਸ ਭੋਗਵੈ, ਉਹ ਮਨ ਪਰਮਾਤਮਾ ਨਾਲ ਡੂੰਘੀ ਸਾਂਝ ਮਹਾਰਸ ਆਨੰਦ ਮਾਣਦਾ ਹੈ। ਬਾਹੁੜ ਭੁੱਖ ਨ ਹੋਏ, ਉਸ ਨੂੰ ਮੁੜ ਮਾਇਆ ਦੀ ਤ੍ਰਿਸ਼ਨਾ ਨਹੀਂ ਵਿਆਪਦੀ। ਨਾਨਕ ਇਹ ਮਨ ਮਾਰ ਮਿਲ, ਹੇ ਨਾਨਕ ਤੂੰ ਵੀ ਇਸ ਮਨ ਨੂੰ ਮਾਇਆ ਦੇ ਮੋਹ ਵੱਲੋਂ ਮਾਰ ਕੇ ਪ੍ਰਭੂ ਚਰਨਾਂ ਵਿੱਚ ਜੁੜਿਆ ਰਹਿ। ਵੀ ਫਿਰ ਦੁੱਖ ਨ ਹੋਏ, ਫਿਰ ਕਦੇ ਪ੍ਰਭੂ ਤੋਂ ਵਿਛੋੜੇ ਦਾ ਦੁੱਖ ਨਹੀਂ ਵਿਆਪੇਗਾ। ਹੁਣ ਸੁਣਦੇ ਹਾਂ ਅਗਲਾ ਸ਼ਬਦ।
ਸ੍ਰੀ ਰਾਗ ਮਹੱਲਾ ਪਹਿਲਾ। ਇਹੋ ਮਨੋ ਮੂਰਖ ਲੋਭੀਆ, ਲੋਭੇ ਲਗਾ ਲੋਭਾਨ। ਸ਼ਬਦ ਨ ਭੀਜੈ ਸਾਕਤਾ, ਦੁਰਮਤਿ ਆਵਣ ਜਾਣ। ਸਾਧੂ ਸਤਿਗੁਰ ਜੇ ਮਿਲੈ, ਤਾਂ ਪਾਈਐ ਗੁਣੀ ਨਿਧਾਨ। ਮਨ ਰੇ ਹਉਮੈ ਛੋੜ ਗੁਮਾਨ, ਹਰ ਗੁਰ ਸਰਵਰ ਸੇਵ ਤੂੰ, ਪਾਵੈ ਦਰਗਹਿ ਮਾਨ। ਰਹਾਉ। RAM ਨਾਮ ਜਪ ਦਿਨ ਰਾਤ, ਗੁਰਮੁਖ ਹਰ ਧਨ ਜਾਨ। ਸਭ ਸੁਖ ਹਰ ਰਸ ਭੋਗਣੇ, ਸੰਤ ਸਭਾ ਮਿਲ ਗਿਆਨ। ਨਿਤ ਅਹਨਿਸ ਹਰ ਪ੍ਰਭ ਸੇਵਿਆ, ਸਤਿਗੁਰ ਦੀਆ ਨਾਮ। ਕੂਕਰ ਕੂੜ ਕਮਾਈਐ, ਗੁਰ ਨਿੰਦਾ ਪਚੈ ਪਚਾਨ। ਭਰਮੇ ਭੂਲਾ ਦੁਖ ਘਣੋ, ਜਮ ਮਾਰ ਕਰੈ ਖੁਲਹਾਨ। ਮਨਮੁਖ ਸੁਖ ਨ ਪਾਈਐ, ਗੁਰਮੁਖ ਸੁਖ ਸੁਭਾਨ। ਐਥੇ ਦੰਦ ਪਿਟਾਈਐ, ਸੱਚ ਲਿਖਤ ਪਰਵਾਨ। ਹਰ ਸੱਜਣ ਗੁਰ ਸੇਵਦਾ, ਗੁਰ ਕਰਨੀ ਪ੍ਰਧਾਨ। ਨਾਨਕ ਨਾਮ ਨ ਵਿਸਰੈ, ਕਰਮ ਸੱਚੈ ਨਿਸ਼ਾਨ।
ਭੁੱਲੇ ਹੋਏ ਜਗਤ ਨੂੰ ਜੋ ਲੋਭ ਦੇ ਵਿਸ਼ੇਸ਼ ਕਾਰਨਾਂ ਕਰਕੇ ਹਉਮੈ ਆਦਿ ਤੋਂ ਨਹੀਂ ਛੁੱਟਦਾ, ਉਸ ਨੂੰ ਗੁਰਮੁਖ ਬਣਨ ਦੀ ਜਾਚ ਸਿਖਾਈ ਗਈ ਹੈ। ਆਓ ਹੁਣ ਸ਼ਬਦ ਦੇ ਅਰਥ ਸਮਝਦੇ ਹਾਂ।
ਸ੍ਰੀ ਰਾਗ ਮਹੱਲਾ ਪਹਿਲਾ। ਇਹੋ ਮਨੋ ਮੂਰਖ ਲੋਭੀਆ, ਲੋਭੇ ਲਗਾ ਲੋਭਾਨ। ਸ਼ਬਦ ਨ ਭੀਜੈ ਸਾਕਤਾ, ਦੁਰਮਤਿ ਆਵਣ ਜਾਣ। ਸਾਧੂ ਸਤਿਗੁਰ ਜੇ ਮਿਲੈ, ਤਾਂ ਪਾਈਐ ਗੁਣੀ ਨਿਧਾਨ।
ਲੋਭੇ ਲੋਭ ਵਿੱਚ ਹੀ, ਮਨੋ ਮਨ, ਲੋਭਾਨ ਇੱਥੇ ਅੱਖਰ ਲੱਲਾ ਦੇ ਨਾਲ ਦੋ ਲਗਾ ਹਨ, ਹੋਲਾ ਤੇ ਔਂਕੜ। ਅਸਲ ਲਫ਼ਜ਼ ਹੈ ਲੋਭਾਨ, ਪਰ ਇੱਥੇ ਤੁਕ ਦੀ ਚਾਲ ਠੀਕ ਰੱਖਣ ਵਾਸਤੇ ਹੋਲਾ ਦੇ ਨਾਲ ਔਂਕੜ ਵਰਤ ਕੇ ਲੁਭਾਨ ਪੜ੍ਹਨਾ ਹੈ। ਸ਼ਬਦ ਸ਼ਬਦ ਵਿੱਚ, ਨ ਭੀਜੈ ਪਤੀਜਦਾ ਨਹੀਂ, ਸਾਖਤਾ ਮਾਇਆ ਵੇੜਿਆ, ਦੁਰਮਤ ਭੈੜੀ ਮਤ ਦੇ ਕਾਰਨ, ਆਵਨ ਜਾਨ ਜਨਮ ਮਰਨ ਦੇ ਗੇੜ, ਸਾਧੂ ਯਾਨੀ ਗੁਰੂ, ਗੁਣੀ ਨਿਧਾਨ ਗੁਣਾਂ ਦਾ ਖਜ਼ਾਨਾ ਅਰਥਾਤ ਪਰਮਾਤਮਾ। ਇਹ ਮਨੋ ਮੂਰਖ ਲੋਭੀਆ, ਕਿ ਮਾਇਆ ਵੇੜੇ ਮਨੁੱਖ ਦਾ ਇਹ ਮਨ ਮੂਰਖ ਹੈ, ਲਾਲਚੀ ਹੈ। ਲੋਭੇ ਲਗਾ ਲੋਭਾਨ, ਹਰ ਵੇਲੇ ਲੋਭ ਵਿੱਚ ਫਸਿਆ ਰਹਿੰਦਾ ਹੈ। ਸ਼ਬਦ ਨਾ ਭੀਜੈ ਸਾਖਤਾ, ਗੁਰੂ ਦੇ ਸ਼ਬਦ ਵਿੱਚ ਇਸ ਦੀ ਰੁਚੀ ਹੀ ਨਹੀਂ ਬਣਦੀ। ਦੁਰਮਤ ਆਵਨ ਜਾਨ, ਇਸ ਭੈੜੀ ਮਤ ਦੇ ਕਾਰਨ ਜਨਮ ਮਰਨ ਦਾ ਗੇੜ ਬਣਿਆ ਰਹਿੰਦਾ ਹੈ। ਸਾਧੂ ਸਤਿਗੁਰ ਜੇ ਮਿਲੇ, ਜੇ ਇਸ ਨੂੰ ਗੁਰੂ ਸਤਿਗੁਰ ਮਿਲ ਪਏ ਤਾਂ ਪਾਈਏ ਗੁਣੀ ਨਿਧਾਨ, ਤਾਂ ਗੁਣਾਂ ਦਾ ਖਜ਼ਾਨਾ ਪ੍ਰਭੂ ਇਸ ਨੂੰ ਮਿਲ ਪੈਂਦਾ ਹੈ।
ਮਨ ਰੇ ਹਉਮੈ ਛੋਡ ਗੁਮਾਨ, ਹਰ ਗੁਰ ਸਰਵਰ ਸੇਵ ਤੂੰ, ਪਾਵੈ ਦਰਗਹਿ ਮਾਨ। ਰਹਾਉ।
ਸਰਵਰ ਯਾਨੀ ਸ੍ਰੇਸ਼ਟ ਤਲਾਬ। ਰਹਾਉ ਦੀ ਇਸ ਪੰਕਤੀ ਵਿੱਚ ਸ਼ਬਦ ਦਾ ਕੇਂਦਰੀ ਭਾਵ ਹੈ, ਹੇ ਮੇਰੇ ਮਨ, ਮੈਂ ਸਿਆਣਾ ਹਾਂ, ਮੈਂ ਸਿਆਣਾ ਹਾਂ, ਇਹ ਅਹੰਕਾਰ ਛੱਡ ਤੇ ਹਰ ਗੁਰ ਸਰਵਰ ਸੇਵ ਤੂੰ, ਪਰਮਾਤਮਾ ਦੇ ਰੂਪ ਗੁਰੂ ਦੀ ਸ਼ਰਨ ਪੈ, ਜੋ ਆਤਮਾ ਨੂੰ ਪਵਿੱਤਰ ਕਰਨ ਵਾਲਾ ਸਰੋਵਰ ਹੈ। ਇਸ ਤਰ੍ਹਾਂ ਪ੍ਰਭੂ ਦੀ ਹਜ਼ੂਰੀ ਵਿੱਚ, ਦਰਗਾਹ ਵਿੱਚ ਮਾਨ ਆਦਰ ਹਾਸਲ ਕਰੇਗਾ।
RAM ਨਾਮ ਜਪ ਦਿਨ ਰਾਤ, ਗੁਰਮੁਖ ਹਰ ਧਨ ਜਾਨ। ਸਭ ਸੁਖ ਹਰ ਰਸ ਭੋਗਣੇ, ਸੰਤ ਸਭਾ ਮਿਲ ਗਿਆਨ। ਨਿਤ ਅਹਨਿਸ ਹਰ ਪ੍ਰਭ ਸੇਵਿਆ, ਸਤਿਗੁਰ ਦੀਆ ਨਾਮ।
ਗੁਰਮੁਖ ਯਾਨੀ ਗੁਰੂ ਦੀ ਸ਼ਰਨ ਪੈ ਕੇ, ਜਾਣ ਪਛਾਣ, ਸਾਂਝ ਪਾ, ਸਭ ਸਾਰੇ, ਮਿਲ ਮਿਲ ਕੇ, ਗਿਆਨ ਡੂੰਘੀ ਸਾਂਝ, ਅਹ ਦਿਨ, ਨਿਸ ਰਾਤ, ਸਤਿਗੁਰ ਸਤਿਗੁਰੂ ਨੇ। ਹੇ ਮਨ, RAM ਨਾਮ ਜਪ ਦਿਨਸ ਰਾਤ, ਪਰਮਾਤਮਾ ਦਾ ਨਾਮ ਦਿਨ ਰਾਤ ਜਪਿਆ ਕਰ। ਗੁਰੂ ਦੀ ਸ਼ਰਨ ਪੈ ਕੇ ਗੁਰਮੁਖ ਹਰ ਧਨ ਜਾਨ, ਹਰੀ ਨਾਮ ਧਨ ਦੀ ਕਦਰ ਸਮਝ। ਸਭ ਸੁਖ ਹਰ ਰਸ ਭੋਗਣੇ, ਸਾਰੇ ਆਤਮਕ ਆਨੰਦ ਪ੍ਰਾਪਤ ਹੋ ਜਾਣਗੇ। ਇਸ ਲਈ ਸੰਤ ਸਭਾ ਮਿਲ ਗਿਆਨ, ਸਾਧ ਸੰਗਤ ਵਿੱਚ ਮਿਲ ਕੇ ਹਰੀ ਨਾਮ ਨਾਲ ਸਾਂਝ ਪਾ। ਨਿਤ ਅਹਨਿਸ ਹਰ ਪ੍ਰਭ ਸੇਵਿਆ, ਸਤਿਗੁਰ ਦੀਆ ਨਾਮ। ਪਰ ਜਿਸ ਨੂੰ ਸਤਿਗੁਰੂ ਨੇ ਨਾਮ ਦੀ ਦਾਤ ਬਖਸ਼ੀ, ਉਸਨੇ ਸਦਾ ਦਿਨ ਰਾਤ ਹਰੀ ਪ੍ਰਭੂ ਦਾ ਸਿਮਰਨ ਕੀਤਾ ਹੈ।
ਕੂਕਰ ਕੂੜ ਕਮਾਈਐ, ਗੁਰ ਨਿੰਦਾ ਪਚੈ ਪਚਾਨ। ਭਰਮੇ ਭੂਲਾ ਦੁਖ ਘਣੋ, ਜਮ ਮਾਰ ਕਰੈ ਖੁਲਹਾਨ। ਮਨਮੁਖ ਸੁਖ ਨ ਪਾਈਐ, ਗੁਰਮੁਖ ਸੁਖ ਸੁਭਾਨ।
ਕੂਕਰ ਯਾਨੀ ਕੁੱਤੇ, ਪਚੈ ਯਾਨੀ ਖੁਆਰ ਹੁੰਦਾ ਹੈ, ਪਚੈ ਪਚਾਨ ਹਰ ਵੇਲੇ ਖੁਆਰ ਹੀ ਹੁੰਦਾ ਰਹਿੰਦਾ ਹੈ, ਪਚਦਾ ਹੀ ਪਚਦਾ ਹੈ। ਘਣੋ ਬਹੁਤ, ਮਾਰ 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 ਕੇ, ਖੁਲਹਾਨ ਕਰੇ ਭੋਹ ਕਰ ਦਿੰਦਾ ਹੈ। ਖੁਲਹਾਨ ਖੁੱਲਣਾ ਯਾਨੀ ਗੁੱਜੀ ਮਾਰ ਮਾਰਨੀ। ਸੁਭਾਨ ਸੁਭਾਨ ਅਚਰਜ। ਜਿਹੜਾ ਮਨੁੱਖ ਆਪਣੇ ਲੋਭੀ ਮਨ ਦੇ ਪਿੱਛੇ ਤੁਰਦਾ ਹੈ, ਉਹ ਕੂਕਰ ਕੂੜ ਕਮਾਈਐ ਗੁਰ ਨਿੰਦਾ ਪਚੈ ਪਚਾਨ। ਉਹ ਕੁੱਤਿਆਂ ਵਾਂਗ ਬੁਰਕੀ ਬੁਰਕੀ ਵਾਸਤੇ ਦਰ ਦਰ ਤੇ ਖੁਆਰ ਹੁੰਦਾ ਹੈ। ਉਹ ਸਦਾ ਮਾਇਆ ਵਾਲੀ ਦੌੜ ਭੱਜ ਹੀ ਕਰਦਾ ਹੈ। ਇੱਥੋਂ ਤੱਕ ਨਿਘਰਦਾ ਹੈ ਕਿ ਗੁਰੂ ਦੀ ਨਿੰਦਿਆ ਵਿੱਚ ਹਰ ਵੇਲੇ ਖੁਆਰ ਹੁੰਦਾ ਹੈ। ਭਰਮੇ ਭੂਲਾ ਦੁੱਖ ਘਣੋ ਜਮ ਮਾਰ ਕਰੈ ਖਲਹਾਨ। ਮਾਇਆ ਵਾਲੀ ਭਟਕਣਾ ਵਿੱਚ ਕੁਰਾਹੇ ਪੈਂਦਾ ਹੈ, ਬਹੁਤ ਦੁੱਖ ਪਾਉਂਦਾ ਹੈ। ਆਖਿਰ ਜਮਰਾਜ ਉਸ ਨੂੰ ਗੁੱਜੀ ਮਾਰ ਮਾਰ ਕੇ ਭੋਹ ਕਰ ਦਿੰਦਾ ਹੈ। ਮਨਮੁਖ ਸੁਖ ਨ ਪਾਈਐ ਗੁਰਮੁਖ ਸੁਖ ਸੁਭਾਨ। ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਕਦੇ ਸੁੱਖ ਨਹੀਂ ਪਾਉਂਦਾ, ਪਰ ਗੁਰੂ ਦੀ ਸ਼ਰਨ ਪਿਆਂ ਅਚਰਜ ਆਤਮਕ ਆਨੰਦ ਮਿਲਦਾ ਹੈ।
ਐਥੇ ਧੰਦ ਪਿਟਾਈਐ ਸੱਚ ਲਿਖਤ ਪਰਵਾਨ। ਹਰ ਸੱਜਣ ਗੁਰ ਸੇਵਦਾ ਗੁਰ ਕਰਨੀ ਪ੍ਰਧਾਨ। ਨਾਨਕ ਨਾਮ ਨ ਵਿਸਰੈ ਕਰਮ ਸੱਚੈ ਨਿਸ਼ਾਨ।
ਇੱਥੇ ਇਸ ਲੋਕ ਵਿੱਚ, ਇਸ ਜਨਮ ਵਿੱਚ ਧੰਦ ਜੰਜਾਲ, ਧੰਦ ਪਿਟਾਈਐ ਦੁਨੀਆ ਦੇ ਜੰਜਾਲਾਂ ਵਿੱਚ ਹੀ ਖਚਿਤ ਰਹੀਦਾ ਹੈ। ਗੁਰ ਕਰਣੀ ਗੁਰੂ ਵਾਲੀ ਕਾਰ, ਪ੍ਰਧਾਨ ਸ੍ਰੇਸ਼ਟ, ਕਰਮ ਬਖਸ਼ਿਸ਼ ਦੇ ਰਾਹੀਂ, ਕਰਮ ਸੱਚੇ ਸਦਾ ਥਿਰ ਪ੍ਰਭੂ ਦੀ ਮਿਹਰ ਨਾਲ, ਨੀਸਾਨ ਪਰਵਾਨਾ ਲੇਖ। ਐਥੇ ਧੰਦ ਪਿਟਾਈਐ ਸੱਚ ਲਿਖਤ ਪਰਵਾਨ। ਲੋਭੀ ਮਨੁੱਖ ਇਸ ਲੋਕ ਵਿੱਚ ਦੁਨੀਆ ਦੇ ਜੰਜਾਲਾਂ ਵਿੱਚ ਖਚਿਤ ਰਹਿੰਦੇ ਹਨ, ਪਰ ਹਰ ਸੱਜਣ ਗੁਰ ਸੇਵਦਾ ਗੁਰ ਕਰਣੀ ਪ੍ਰਧਾਨ, ਪ੍ਰਭੂ ਦੀ ਹਜ਼ੂਰੀ ਵਿੱਚ ਸਿਮਰਨ ਦਾ ਲੇਖਾ ਕਬੂਲ ਹੁੰਦਾ ਹੈ। ਗੁਰੂ ਅਸਲ ਮਿੱਤਰ ਪਰਮਾਤਮਾ ਦਾ ਸਿਮਰਨ ਕਰਦਾ ਹੈ ਤੇ ਹੋਰਨਾਂ ਨੂੰ ਵੀ ਇਹੀ ਪ੍ਰੇਰਨਾ ਕਰਦਾ ਹੈ। ਗੁਰੂ ਵਾਲੀ ਇਹ ਕਾਰ ਦਰਗਾਹ ਵਿੱਚ ਮੰਨੀ ਜਾਂਦੀ ਹੈ। ਨਾਨਕ ਨਾਮ ਨ ਵਿਸਰੈ ਕਰਮ ਸੱਚੇ ਨੀਸਾਨ। ਹੇ ਨਾਨਕ, ਸਦਾ ਕਾਇਮ ਰਹਿਣ ਵਾਲੇ ਪ੍ਰਭੂ ਦੀ ਮਿਹਰ ਨਾਲ ਜਿਸ ਮਨੁੱਖ ਦੇ ਮੱਥੇ ਉੱਤੇ ਲੇਖ ਉਘੜਦਾ ਹੈ, ਉਸ ਨੂੰ ਕਦੇ ਪ੍ਰਭੂ ਦਾ ਨਾਮ ਭੁੱਲਦਾ ਨਹੀਂ। ਨਾਸ਼ਵਾਨ ਅਤੇ ਕੂੜੇ ਪਦਾਰਥਾਂ ਵਿੱਚ ਜੀਵਨ ਖਚਿਤ ਕਰਨ ਤੋਂ ਵਰਜੇ ਜਾਣ ਵਾਲੇ ਇਸ ਸ਼ਬਦ ਉਪਰੰਤ ਹੁਣ ਅਗਲਾ ਸ਼ਬਦ ਹੈ।
ਸ੍ਰੀ ਰਾਗ ਮਹਿਲਾ ਪਹਿਲਾ। ਇੱਕ ਤਿਲ ਪਿਆਰਾ ਵਿਸਰੈ ਰੋਗ ਵੱਡਾ ਮਨ ਮਾਹੇ। ਕਿਉ ਦਰਗਹਿ ਪਤ ਪਾਈਐ ਜਾਂ ਹਰ ਨ ਵਸੈ ਮਨ ਮਾਹੇ। ਗੁਰ ਮਿਲਿਆ ਸੁਖ ਪਾਈਐ ਅਗਨ ਮਰੈ ਗੁਣ ਮਾਹੇ। ਮਨ ਰੇ ਅਹਨਿਸ ਹਰ ਗੁਣ ਸਾਰ ਜਿਨ ਖਿਨ ਪਲ ਨਾਮ ਨ ਵਿਸਰੇ ਤੇ ਜਨ ਵਿਰਲੇ ਸੰਸਾਰ। ਰਹਾਉ। ਜੋਤੀ ਜੋਤ ਮਿਲਾਈਐ ਸੁਰਤੀ ਸੁਰਤ ਸੰਜੋਗ। ਹਿੰਸਾ ਹਉਮੈ ਗਤ ਗਏ ਨਾਹੀ ਸਹਸਾ ਸੋਗ। ਗੁਰਮੁਖ ਜਿਸ ਹਰ ਮਨ ਵਸੈ ਤਿਸ ਮੇਲੇ ਗੁਰ ਸੰਜੋਗ। ਕਾਇਆ ਕਾਮਣ ਜੇ ਕਰੀ ਭੋਗੇ ਭੋਗਣ ਹਾਰ। ਤਿਸ ਸਿਉ ਨਿਹੁ ਨ ਕੀਜਈ ਜੋ ਦਿਸੈ ਚੱਲਣ ਹਾਰ। ਗੁਰਮੁਖ ਰਵੇ ਸੁਹਾਗਣੀ ਸੋ ਪ੍ਰਭ ਸੇਜ ਪਤਾਰ। ਚਾਰੇ ਅਗਨ ਨਿਵਾਰ ਮਰ ਗੁਰਮੁਖ ਹਰ ਜਲ ਪਾਏ। ਅੰਤਰ ਕਮਲ ਪ੍ਰਗਾਸਿਆ ਅੰਮ੍ਰਿਤ ਭਰਿਆ ਅਘਾਏ। ਨਾਨਕ ਸਤਿਗੁਰ ਮੀਤ ਕਰ ਸੱਚ ਪਾਵੈ ਦਰਗਹਿ ਜਾਏ।
ਬੜਾ ਹੀ ਖੂਬਸੂਰਤ ਸ਼ਬਦ ਹੈ ਇਹ।
ਇਸ ਵਿੱਚ ਮਾਇਆ ਵਿੱਚ ਖਚਿਤ ਮਨਮੁਖ ਅਤੇ ਪੁੱਗੇ ਹੋਏ ਗੁਰਮੁਖ ਦਾ ਟਾਕਰਾ ਕੀਤਾ ਗਿਆ। ਨਿਰਾ ਇਹੀ ਨਹੀਂ, ਬਲਕਿ ਉਸ ਗੁਰਸਿੱਖ ਗੁਰਮੁਖ ਦਾ ਦਿਲ ਦਾ ਨਕਸ਼ਾ ਬੰਨਿਆ ਗਿਆ ਹੈ ਜੋ ਸਿਮਰਨ ਵਿੱਚ ਜੁੜਿਆ ਹੋਇਆ ਹੈ। ਜੇ ਉਹ ਪਲ ਭਰ ਲਈ ਵੀ ਉਸ ਤੋਂ ਟੁੱਟਦਾ ਹੈ ਤਾਂ ਵਿਰਹਣੀ ਵਾਂਗੂ ਵਿਆਕੁਲ ਹੋ ਉੱਠਦਾ ਹੈ। ਇਸ ਤਰ੍ਹਾਂ ਇਸ ਸ਼ਬਦ ਵਿੱਚ ਪਰਮਾਤਮਾ ਨੂੰ ਹਰ ਪਲ ਯਾਦ ਰੱਖਣ ਦੀ ਲੋੜ ਤੇ ਜ਼ੋਰ ਦਿੱਤਾ ਗਿਆ ਹੈ। ਆਓ ਹੁਣ ਇਸ ਸ਼ਬਦ ਦੇ ਅਰਥ ਸਮਝਦੇ ਹਾਂ।
ਸ੍ਰੀ ਰਾਗ ਮਹਿਲਾ ਪਹਿਲਾ। ਇਕ ਤਿਲ ਪਿਆਰਾ ਵੀਸਰੈ, ਰੋਗ ਵੱਡਾ ਮਨ ਮਾਹੇ। ਕਿਉ ਦਰਗਹਿ ਪਤ ਪਾਈਐ, ਜਾਂ ਹਰ ਨ ਵਸੈ ਮਨ ਮਾਹੇ। ਗੁਰ ਮਿਲਿਆ ਸੁਖ ਪਾਈਐ, ਅਗਨ ਮਰੈ ਗੁਣ ਮਾਹੇ।
ਇੱਕ ਤਿਲ ਯਾਨੀ ਰੱਤਾ ਕੁ ਵੀ ਸਮਾਂ, ਮਾਹ ਵਿੱਚ, ਪਤ ਯਾਨੀ ਇੱਜ਼ਤ, ਗੁਰ ਮਿਲਿਆ ਜੇ ਗੁਰ ਮਿਲ ਪਏ, ਅਗਨ ਤ੍ਰਿਸ਼ਨਾ ਦੀ ਅੱਗ। ਅਜਿਹੇ ਸੁਭਾਗ ਬੰਦਿਆਂ ਨੂੰ ਇੱਕ ਤਿਲ ਪਿਆਰਾ ਵੀਸਰੈ ਰੋਗ ਵੱਡਾ ਮਨ ਮਾਹੇ, ਜੋ ਰੱਤਾ ਭਰ ਸਮੇਂ ਵਾਸਤੇ ਵੀ ਪ੍ਰੀਤਮ ਪ੍ਰਭੂ ਵਿਸਰ ਜਾਏ ਤਾਂ ਉਹ ਆਪਣੇ ਮਨ ਵਿੱਚ ਵੱਡਾ ਰੋਗ ਪੈਦਾ ਹੋ ਗਿਆ ਸਮਝਦੇ ਹਨ। ਕਿਉ ਦਰਗਹਿ ਪਤ ਪਾਈਐ ਜਾਂ ਹਰ ਨ ਵਸੈ ਮਨ ਮਾਹੇ। ਉਂਝ ਵੀ ਜੇ ਪਰਮਾਤਮਾ ਦਾ ਨਾਮ ਮਨ ਵਿੱਚ ਨਾ ਵਸੇ ਤਾਂ ਪਰਮਾਤਮਾ ਦੀ ਦਰਗਾਹ ਵਿੱਚ ਇੱਜ਼ਤ ਨਹੀਂ ਮਿਲ ਸਕਦੀ। ਗੁਰ ਮਿਲਿਐ ਸੁਖ ਪਾਈਐ ਅਗਨ ਮਰੈ ਗੁਣ ਮਾਹੇ। ਜੇ ਗੁਰੂ ਮਿਲ ਪਏ ਤਾਂ ਉਹ ਪ੍ਰਭੂ ਦੀ ਸਿਫਤ ਸਲਾਹ ਦੀ ਦਾਤ ਦਿੰਦਾ ਹੈ। ਇਸ ਦੀ ਬਰਕਤ ਨਾਲ ਆਤਮਕ ਆਨੰਦ ਪ੍ਰਾਪਤ ਹੁੰਦਾ ਹੈ, ਕਿਉਂਕਿ ਸਿਫਤ ਸਲਾਹ ਵਿੱਚ ਜੁੜਿਆਂ ਤ੍ਰਿਸ਼ਨਾ ਅੱਗ ਬੁਝ ਜਾਂਦੀ ਹੈ।
ਮਨ ਰੇ ਅਹਨਿਸ ਹਰ ਗੁਣ ਸਾਰ, ਜਿਨ ਖਿਨ ਪਲ ਨਾਮ ਨ ਵੀਸਰੇ, ਤੇ ਜਨ ਵਿਰਲੇ ਸੰਸਾਰ। ਰਹਾਉ।
ਅਹਨਿਸ ਯਾਨੀ ਦਿਨ ਰਾਤ, ਸਾਰ ਸੰਭਾਲ ਚੇਤੇ ਕਰ, ਜਿਨ ਜਿਨ੍ਹਾਂ ਬੰਦਿਆਂ ਨੂੰ। ਇੱਥੇ ਲਫ਼ਜ਼ ਜਿਨ ਬਹੁਵਚਨ ਹੈ, ਇਸ ਦਾ ਇੱਕ ਵਚਨ ਹੋਇਆ ਜਿਨ, ਨੰਨੇ ਉੱਪਰ ਸਿਆਰੀ, ਜਿਸ ਦਾ ਮਤਲਬ ਹੋਇਆ ਜਿਸ ਨੇ, ਤੇ ਜਨ ਉਹ ਬੰਦੇ। ਇਸ ਸ਼ਬਦ ਦੀ ਰਹਾਉ ਦੀ ਪੰਕਤੀ ਵਿੱਚ ਮਨ ਨੂੰ ਸਮਝਾਇਆ ਗਿਆ ਹੈ ਕਿ ਮਨ ਰੇ ਅਹਨਿਸ ਹਰ ਗੁਣ ਸਾਰ, ਹੇ ਮੇਰੇ ਮਨ, ਦਿਨ ਰਾਤ ਹਰ ਵੇਲੇ ਪਰਮਾਤਮਾ ਦੇ ਗੁਣ ਚੇਤੇ ਕਰਦਾ ਰਹਿ। ਜਿਨ ਖਿਨ ਪਲ ਨਾਮ ਨ ਵਿਸਰੈ ਤੇ ਜਨ ਵਿਰਲੇ ਸੰਸਾਰ। ਜਗਤ ਵਿੱਚ ਉਹ ਭਾਗਾਂ ਵਾਲੇ ਮਨੁੱਖ ਵਿਰਲੇ ਹੁੰਦੇ ਹਨ ਜਿਨ੍ਹਾਂ ਨੂੰ ਪ੍ਰਭੂ ਦਾ ਨਾਮ ਖਿਨ ਪਲ ਵਾਸਤੇ ਵੀ ਨਹੀਂ ਭੁੱਲਦਾ।
ਜੋਤੀ ਜੋਤ ਮਿਲਾਈਐ, ਸੁਰਤੀ ਸੁਰਤ ਸੰਜੋਗ। ਹਿੰਸਾ ਹਉਮੈ ਗਤ ਗਏ, ਨਾਹੀ ਸਹਸਾ ਸੋਗ। ਗੁਰਮੁਖ ਜਿਸ ਹਰ ਮਨ ਵਸੈ, ਤਿਸ ਮੇਲੇ ਗੁਰ ਸੰਜੋਗ।
ਜੋਤੀ ਯਾਨੀ ਜੋਤ ਦਾ ਮਾਲਕ ਹਰੀ, ਸੁਰਤੀ ਸੁਰਤ ਦਾ ਮਾਲਕ ਪ੍ਰਭੂ, ਹਿੰਸਾ ਨਿਰਦੈਤਾ, ਗਤ ਧਾਤੂ ਗਮ ਦਾ ਭੂਤਕਾਲ ਹੈ, ਗਮ ਯਾਨੀ ਜਾਣਾ, ਗਮਨ, ਬੀਤਿਆ ਹੋਇਆ ਅਰਥਾਤ ਬੀਤਿਆ ਹੋਇਆ, ਗਤ ਗਏ ਪੂਰਨ ਤੌਰ ਤੇ ਦੂਰ ਹੋ ਗਏ।
ਗਤੀ ਹੋ ਗਈ। ਮਨ ਮਨ ਵਿੱਚ, ਸੰਜੋਗ ਅਵਸਰ ਮੌਕਾ। ਜੋਤੀ ਜੋਤ ਮਿਲਾਈਐ ਸੁਰਤੀ ਸੁਰਤ ਸੰਜੋਗ, ਅਰਥਾਤ ਜੇ ਪ੍ਰਭੂ ਦੀ ਜੋਤ ਵਿੱਚ ਆਪਣੀ ਜਿੰਦ ਰਲਾ ਦਈਏ, ਉਸ ਵਿੱਚ ਆਪਣੀ ਸੁਰਤ ਦਾ ਮੇਲ ਕਰ ਦਈਏ, ਤਾਂ ਹਿੰਸਾ ਹਉਮੈ ਗਤ ਗਏ ਨਾਹੀ ਸਹਸਾ ਸੋਗ। ਕਠੋਰਤਾ ਤੇ ਹਉਮੈ ਦੂਰ ਹੋ ਜਾਂਦੀਆਂ ਹਨ, ਕੋਈ ਸਹਿਮ ਤੇ ਚਿੰਤਾ ਵੀ ਨਹੀਂ ਰਹਿ ਜਾਂਦੀ। ਗੁਰਮੁਖ ਜਿਸ ਹਰ ਮਨ ਵਸੈ ਤਿਸ ਮੇਲੇ ਗੁਰ ਸੰਜੋਗ। ਗੁਰੂ ਦੀ ਸ਼ਰਨ ਪੈ ਕੇ ਜਿਸ ਮਨੁੱਖ ਦੇ ਮਨ ਵਿੱਚ ਪ੍ਰਭੂ ਦੀ ਯਾਦ ਟਿਕਦੀ ਹੈ, ਗੁਰੂ ਉਸ ਨੂੰ ਪਰਮਾਤਮਾ ਨਾਲ ਮਿਲਣ ਦਾ ਪੂਰਾ ਅਵਸਰ ਬਖਸ਼ਦਾ ਹੈ।
ਕਾਇਆ ਕਾਮਣ ਜੇ ਕਰੀ ਭੋਗੇ ਭੋਗਣ ਹਾਰ, ਤਿਸ ਸਿਉ ਨਿਹੁ ਨ ਕੀਜਈ ਜੋ ਦੀਸੈ ਚੱਲਣ ਹਾਰ। ਗੁਰਮੁਖ ਰਵੇ ਸੁਹਾਗਣੀ ਸੋ ਪ੍ਰਭ ਸੇਜ ਪਤਾਰ।
ਕਾਮਣ ਯਾਨੀ ਇਸਤਰੀ, ਕਾਇਆ ਸਰੀਰ, ਕਰੀ ਯਾਨੀ ਕਰੀ ਮੈਂ ਕਰਾਂ, ਨਾ ਕੀਜਈ ਨਹੀਂ ਕਰਨਾ ਚਾਹੀਦਾ, ਰਵਹਿ ਮਾਣਦੀਆਂ ਹਨ, ਮਿਲਾਪ ਦਾ ਸੁਖ ਪਾਉਂਦੀਆਂ ਹਨ। ਸੁਹਾਗਣੀ ਭਾਗਾਂ ਵਾਲੀਆਂ ਜੀਵ ਇਸਤਰੀਆਂ, ਸੇਜ ਪਤਾਰ ਅਰਥਾਤ ਹਿਰਦਾ ਸੇਜ ਦਾ ਪਤੀ। ਕਾਇਆ ਕਾਮਣ ਜੇ ਕਰੀ ਭੋਗੇ ਭੋਗਣਹਾਰ, ਅਰਥਾਤ ਜਿਵੇਂ ਇਸਤਰੀ ਆਪਣੇ ਆਪ ਨੂੰ ਆਪਣੇ ਪਤੀ ਦੇ ਹਵਾਲੇ ਕਰਦੀ ਹੈ, ਤਿਵੇਂ ਜੇ ਮੈਂ ਕਾਇਆ ਨੂੰ ਇਸਤਰੀ ਬਣਾਵਾਂ, ਕਾਇਆ ਇਸਤਰੀ ਭਾਵ ਗਿਆਨੇਂਦਰੀਆਂ ਨੂੰ ਪ੍ਰਭੂ ਵਾਲੇ ਪਾਸੇ ਪਰਤਾਵਾਂ, ਤਾਂ ਪ੍ਰਭੂ ਪਤੀ ਦਾ ਮਿਲਾਪ ਹੋ ਜਾਏ। ਤਿਸਿਓ ਨੇਹ ਨ ਕੀਜਈ ਜੋ ਦਿਸੈ ਚੱਲਣਹਾਰ। ਮਤਲਬ ਇਹ ਹੋਇਆ, ਇਸ ਸਰੀਰ ਨਾਲ ਇਤਨਾ ਮੋਹ ਨਹੀਂ ਕਰਨਾ ਚਾਹੀਦਾ ਕਿ ਇਸ ਨੂੰ ਵਿਕਾਰਾਂ ਵੱਲ ਖੁੱਲ ਮਿਲੀ ਰਹੇ, ਇਹ ਤਾਂ ਪ੍ਰਤੱਖ ਤੌਰ ਤੇ ਨਾਸ਼ਵੰਤ ਹੈ। ਗੁਰਮੁਖ ਰਵਹਿ ਸੁਹਾਗਣੀ ਸੋ ਪ੍ਰਭ ਸੇਜ ਪਤਾਰ, ਅਰਥਾਤ ਗੁਰੂ ਦੇ ਰਾਹੇ ਤੁਰਨ ਵਾਲੀਆਂ ਜੀਵ ਇਸਤਰੀਆਂ ਪ੍ਰਭੂ ਨੂੰ ਸਿਮਰਦੀਆਂ ਹਨ, ਉਹ ਪ੍ਰਭੂ ਉਹਨਾਂ ਦੇ ਹਿਰਦੇ ਸੇਜ ਉੱਤੇ ਬੈਠਦਾ ਹੈ।
ਚਾਰੇ ਅਗਨ ਨਿਵਾਰ ਮਰ ਗੁਰਮੁਖ ਹਰ ਜਲ ਪਾਏ, ਅੰਤਰ ਕਮਲ ਪ੍ਰਗਾਸਿਆ ਅੰਮ੍ਰਿਤ ਭਰਿਆ ਅਘਾਏ। ਨਾਨਕ ਸਤਿਗੁਰ ਮੀਤ ਕਰ ਸੱਚ ਪਾਵੈ ਦਰਗਹਿ ਜਾਏ।
ਚਾਰੇ ਅਗਨ ਚਾਰੇ ਅੱਗਾਂ, ਹੰਸ ਹੇਤ ਲੋਭ ਕੋਪ, ਨਿਰਦਇਤਾ ਮੋਹ ਲੋਭ ਤੇ ਕ੍ਰੋਧ, ਪ੍ਰਗਾਸਿਆ ਖਿੜਦਾ ਹੈ, ਅਘਾਏ ਰੱਜ ਕੇ ਪੂਰੇ ਤੌਰ ਤੇ। ਚਾਰੇ ਅਗਨ ਨਿਵਾਰ ਮਰ ਗੁਰਮੁਖ ਹਰ ਜਲ ਪਾਏ। ਹੇ ਨਾਨਕ, ਗੁਰੂ ਦੇ ਰਾਹੀਂ ਪਰਮਾਤਮਾ ਦਾ ਨਾਮ ਜਲ ਪਾ ਕੇ ਹਿਰਦੇ ਵਿੱਚ ਧੁਖਦੀਆਂ ਚੌਹਾਂ ਅੱਗਾਂ ਨੂੰ ਬੁਝਾ ਦੇ ਤੇ ਤ੍ਰਿਸ਼ਨਾ ਵਾਲੇ ਪਾਸੇ ਤੋਂ ਮਰ ਜਾ। ਅੰਤਰ ਕਮਲ ਪ੍ਰਗਾਸਿਆ ਅੰਮ੍ਰਿਤ ਭਰਿਆ ਅਘਾਏ। ਇਸ ਤਰ੍ਹਾਂ ਤੇਰੇ ਅੰਦਰ ਹਿਰਦਾ ਕੌਲ ਖਿੜ ਜਾਏਗਾ, ਤੇਰੇ ਹਿਰਦੇ ਵਿੱਚ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਭਰ ਜਾਏਗਾ। ਨਾਨਕ ਸਤਿਗੁਰ ਮੀਤ ਕਰ ਸੱਚ ਪਾਵਹਿ ਦਰਗਹਿ ਜਾਏ। ਗੁਰੂ ਨੂੰ ਮਿੱਤਰ ਬਣਾ, ਯਕੀਨੀ ਤੌਰ ਤੇ ਪਰਮਾਤਮਾ ਦੀ ਹਜ਼ੂਰੀ ਪ੍ਰਾਪਤ ਕਰ ਲਏਗਾ।
ਭਾਈ ਵੀਰ ਸਿੰਘ ਜੀ ਇਸ ਸ਼ਬਦ ਦੀ ਵਿਆਖਿਆ ਵਿੱਚ ਸਪਸ਼ਟ ਕਰਦੇ ਹਨ ਕਿ ਜੇ ਇਸ ਸ਼ਬਦ ਦਾ ਤੁਕਵਾਰ ਭਾਵ ਸਮਝੀਏ ਤਾਂ ਚਾਰ ਭਾਵ ਸਪਸ਼ਟ ਹੁੰਦੇ ਹਨ। ਧਿਆਨ ਦੇਣਾ, ਸ਼ਬਦ ਦੀ ਤੁਕ ਨੂੰ ਨਾਲ ਜੋੜ ਕੇ ਸਮਝਣਾ ਹੈ। ਪਹਿਲਾ ਇਹ ਪੀੜਾ ਜੋ ਵਾਪਰ ਰਹੀ ਹੈ, ਉਹ ਇੱਕ ਤਿਲ ਪਿਆਰਾ ਵੀਸਰੈ ਰੋਗ ਵੱਡਾ ਮਨ ਮਾਹੇ। ਦੂਜਾ ਕਿਉ ਦਰਗਹਿ ਪਤ ਪਾਈਏ ਜਾਂ ਹਰ ਨ ਵਸੈ ਮਨ ਮਾਹੇ। ਤੇ ਦੂਜਾ ਭਾਵ ਹੈ ਇਸ ਪੀੜ ਦੇ ਨਿਵਾਰਨ ਦੇ ਸਾਧਨ ਕੀ ਹਨ? ਤਿਸ ਸਿਉ ਨੇਹ ਨ ਕੀਜਈ ਜੋ ਦਿਸੈ ਚੱਲਣ ਹਾਰ, ਚਾਰੇ ਅਗਨ ਨਿਵਾਰ ਮਰ ਗੁਰਮੁਖ ਹਰ ਜਲ ਪਾਏ। ਮਨ ਰੇ ਅਹਨਿਸ ਹਰ ਗੁਣ ਸਾਰ, ਜੋਤੀ ਜੋਤ ਮਿਲਾਈਐ ਸੁਰਤੀ ਸੁਰਤ ਸੰਜੋਗ। ਤੀਜਾ ਇਹਨਾਂ ਸਾਧਨਾਂ ਦਾ ਫਲ ਦੱਸਦੇ ਹਨ। ਗੁਰਮੁਖ ਰਵੈ ਸੁਹਾਗਣੀ ਸੋ ਪ੍ਰਭ ਸੇਜ ਪਤਾਰ। ਗੁਰਮੁਖ ਜਿਸ ਹਰ ਮਨ ਵਸੈ ਤਿਸ ਮੇਲੇ ਗੁਰ ਸੰਜੋਗ। ਹਿੰਸਾ ਹਉਮੈ ਗਤ ਗਏ ਨਾਹੀ ਸਹਸਾ ਸੋਗ। ਅੰਤਰ ਕਮਲ ਪ੍ਰਗਾਸਿਆ ਅੰਮ੍ਰਿਤ ਭਰਿਆ ਅਘਾਏ। ਅਤੇ ਅਖੀਰ ਵਿੱਚ ਇਹ ਸੂਚਨਾ ਕਿ ਇਸ ਅਵਸਥਾ ਦੇ ਮਹਾਤਮਾ ਕਿੰਨੇ ਕੁ ਹਨ। ਰਹਾਉ ਵਿੱਚ ਕਿ ਜਿਨ ਖਿਨ ਪਲ ਨਾਮ ਨ ਵਿਸਰੈ ਤੇ ਜਨ ਵਿਰਲੇ ਸੰਸਾਰ। ਲੇਕਿਨ ਉਪਦੇਸ਼ ਹੈ ਕਿ ਭਲੇ ਹੀ ਇਹ ਵਿਰਲੇ ਹਨ, ਪਰ ਰੀਸ ਇਹਨਾਂ ਦੀ ਹੀ ਕਰਨੀ ਹੈ। ਇਸੇ ਨਾਲ ਹੀ ਹੁਣ ਦਿਓ ਇਜਾਜ਼ਤ। ਆਪ ਸਭ ਦਾ ਧੰਨਵਾਦ। ਸ਼ਬਦ ਪੜ੍ਹਦਿਆਂ ਅਰਥ ਕਰਦਿਆਂ ਬੇਅੰਤ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ। ਸੰਗਤ ਬਖਸ਼ਣਹਾਰ ਹੈ, ਖਿਮਾ ਬਖਸ਼ਣੀ। ਵਾਹਿਗੁਰੂ ਆਪ ਸਭ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ। ਫਿਰ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਤਦ ਤੱਕ ਪਾਓ ਗੁਰੂ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਉਮੈ ਛੋੜ ਗੁਮਾਨ ਮਨ ਰੇ, ਹਉਮੈ ਛੋੜ ਗੁਮਾਨ। ਹਉਮੈ ਛੋੜ ਗੁਮਾਨ ਮਨ ਰੇ, ਹਉਮੈ ਛੋੜ ਗੁਮਾਨ। ਹਰ ਗੁਰ ਸਰਵਰ ਸੇਵ ਤੂੰ, ਹਰ ਗੁਰ ਸਰਵਰ ਸੇਵ ਤੂੰ, ਪਾਵੇ ਦਰਗਹਿ ਮਾਨ ਮਨ ਰੇ, ਹਉਮੈ ਛੋੜ ਗੁਮਾਨ। ਹਉਮੈ ਛੋੜ ਗੁਮਾਨ ਮਨ ਰੇ, ਹਉਮੈ ਛੋੜ ਗੁਮਾਨ। ਏ ਮਨੋ ਮੂਰਖ ਲੋਭੀਆ, ਲੋਭੇ ਲਗਾ ਲੋਭਾਨ। ਸ਼ਬਦ ਨ ਪੀਜੈ ਸਾਕਤਾ, ਦੁਰਮਤ ਆਵਨ ਜਾਨ। ਸਾਧੂ ਸਤਿਗੁਰ ਜੇ ਮਿਲੈ ਤਾਂ ਪਾਈਐ ਗੁਣੀ ਨਿਧਾਨ, ਹਉਮੈ ਛੋੜ ਗੁਮਾਨ ਮਨ ਰੇ, ਹਉਮੈ ਛੋੜ ਗੁਮਾਨ। ਹਰ ਗੁਰ ਸਰਵਰ ਸੇਵ ਤੂੰ ਪਾਵੇ ਦਰਗਹਿ ਮਾਨ ਮਨ ਰੇ, ਹਉਮੈ ਛੋੜ ਗੁਮਾਨ ਮਨ ਰੇ, ਹਉਮੈ ਛੋੜ ਗੁਮਾਨ। ਰਾਮ ਨਾਮ ਜਪ ਦਿਨ ਰਾਤ, ਗੁਰਮੁਖ ਹਰ ਤਨ ਜਾਨ। ਸਭ ਸੁਖ ਹਰ ਰਸ ਭੋਗਣੇ, ਸੰਤ ਸਭਾ ਮਿਲ ਗਿਆਨ। ਨਿਤ ਅਹਨਿਸ ਹਰ ਪ੍ਰਭ ਸੇਵਿਆ, ਸਤਿਗੁਰ ਦੀਆ ਨਾਮ ਮਨ ਰੇ, ਹਉਮੈ ਛੋੜ ਗੁਮਾਨ ਮਨ ਰੇ, ਹਉਮੈ ਛੋੜ ਗੁਮਾਨ। ਕੁਕਰ ਕੂੜ ਕਮਾਇ, ਗੁਰ ਨਿੰਦਾ ਪਚੈ ਪਚਾਨ। ਪਰਮੇ ਭੂਲਾ ਦੁਖ ਕਣੋ ਜਮ ਮਾਰ ਕਰੇ ਖੁਲਹਾਨ। ਮਨ ਮੁਖ ਸੁਖ ਨਾ ਪਾਇਐ, ਗੁਰਮੁਖ ਸੁਖ ਸੁਭਾਨ ਮਨ ਰੇ, ਹਉਮੈ ਛੋੜ ਗੁਮਾਨ ਮਨ ਰੇ, ਹਉਮੈ ਛੋੜ ਗੁਮਾਨ। ਐਥੇ ਤੰਦ ਪਿਟਾਈਐ, ਸੱਚ ਲਿਖਤ ਪਰਵਾਨ। ਐਥੇ ਤੰਦ ਪਿਟਾਈਐ, ਸੱਚ ਲਿਖਤ ਪਰਵਾਨ। ਹਰ ਸੱਜਣ ਗੁਰ ਸੇਵਦਾ, ਗੁਰ ਕਰਨੀ ਪ੍ਰਧਾਨ। ਨਾਨਕ ਨਾਮ ਨ ਵੀਸਰੈ, ਕਰਮ ਸੱਚੈ ਨਿਸ਼ਾਨ ਮਨ ਰੇ, ਹਉਮੈ ਛੋੜ ਗੁਮਾਨ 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 ਮਨ ਰੇ, ਹਉਮੈ ਛੋੜ ਗੁਮਾਨ।